ਭਗਤ ਤੇ అవతਾਰ ਦੀ ਮਾਨਸਿਕ ਅਵਸਥਾ ਦੇ ਕੋਈ ਫਰਕ ਨਹੀਂ ਆਉਂਦਾ। ਲੇਕਿਨ ਕੀ ਫਰਕ ਹੈ ਕਿ ਇੱਕ ਨੂੰ ਅਸੀਂ అవਤਾਰ ਕਹਿ ਦਿੰਦੇ ਆਂ। ਪੈਗੰਬਰ ਕਹਿ ਦਿੰਦੇ ਆਂ। ਗੁਰੂ ਕਹਿ ਦਿੰਦੇ ਆਂ। ਦੂਜਿਆਂ ਨੂੰ ਭਗਤ ਕਹਿ ਦਿੰਦੇ ਆਂ। ਪੀਰ ਕਹਿ ਦਿੰਦੇ ਆਂ। ਇਸਲਾਮ ਦੇ ਵਿੱਚ ਵੀ ਇੱਕ ਨੂੰ ਪੀਰ ਕਹਿੰਦੇ ਨੇ, ਇੱਕ ਨੂੰ ਪੈਗੰਬਰ ਕਹਿੰਦੇ ਆਂ। ਭਾਰਤ ਦੇ ਵਿੱਚ ਇੱਕ ਨੂੰ ਅਵਤਾਰ ਕਹਿੰਦੇ ਨੇ ਇੱਕ ਨੂੰ ਭਗਤ ਕਹਿੰਦੇ ਨੇ ਦੋਹਾਂ ਕੋਲ ਮਾਨਸਿਕ ਅਵਸਥਾ ਤੇ ਇੱਕੋ ਹੀ ਹੈ ਪੀਰ ਦੇ ਕੋਲੋਂ ਹੀ ਪੈਗੰਬਰ ਦੇ ਕੋਲੋਂ ਦੋਹਾਂ ਦਾ ਮਾਨਸਿਕ ਮੰਡਲ ਇੱਕੋ ਹੀ ਹੈ ਭਗਤ ਦਾ ਵੀ ਅਵਤਾਰ ਦਾ ਵੀ ਫਰਕ ਸਿਰਫ ਇਤਲਾ ਹੈ ਅਵਤਾਰ ਮੁਕਤ ਸੀ ਪ੍ਰਭੂ ਵਿੱਚ ਲੀਨ ਹੋ ਚੁੱਕਿਆ ਸੀ ਪਿੱਛੇ ਲੇਕਿਨ ਫਿਰ ਆ ਗਿਆ ਉਹਨੇ ਫਿਰ ਜਨਮ ਲੈ ਲਿਆ ਕਿਉਂ ਉਹਨੂੰ ਜੀਵਾਂ ਤੇ ਤਰਸ ਆ ਗਿਆ ਦਇਆ ਵਸੋ ਕੇ ਫਿਰ ਆ ਗਿਆ ਕਿ ਮੈਂ ਮੁਕਤ ਹੋ ਗਿਆ ਹੋਰ ਵੀ ਕਈ ਮੁਕਤ ਹੋਵਾਂ ਮੈਂ ਆਜ਼ਾਦ ਹੋ ਗਿਆ ਸੁਤੰਤਰ ਹੋ ਗਿਆ ਜਨਮ ਮਰਨ ਤੋਂ ਮੁਕਤ ਹੋ ਗਿਆ ਹੋਰ ਵੀ ਕਈ ਹੋਣ ਸਿਰਫ ਇਹ ਹੀ ਲਾਲਸਾ ਪਰਪਕਾਰ ਦੇ ਉਹਨਾਂ ਨੂੰ ਫਿਰ ਜਨਮ ਦੇ ਚ ਲੈ ਆਉਂਦੀ ਏ ਇਹਨਾਂ ਨੂੰ ਕਹਿੰਦੇ ਨੇ અવਤਾਰ ਭਗਤ ਤੇ ਪੀਰ ਸਾਈ ਜੋ ਚੱਲ ਚੱਲ ਕੇ ਪਹੁੰਚੇ ਨੇ ਸਾਧਨਾ ਕਰ ਕਰ ਕੇ ਪਹੁੰਚੇ ਨੇ ਪਿੱਛੋਂ ਤੋਂ ਮੁਕਤ ਨਹੀਂ ਨੇ ਹੁਣ ਚੱਲ ਚੱਲ ਕੇ ਪਹੁੰਚ ਗਏ ਨੇ ਮੁਕਤ ਅਵਸਥਾ ਦੋਹਾਂ ਕੋਲ ਇੱਕੋ ਹੈ ਇੱਕ ਮੁਕਤ ਸੇ ਫਿਰ ਆ ਗਿਆ ਕਿਉਂ ਆ ਗਿਆ ਪਰ ਉਪਕਾਰ ਦੇ ਖਾਤਰ ਜਨਮ ਮਰਨ ਦੋਹੋਂ ਮੇ ਨਾਈ ਜਨ ਪਰਉਪਕਾਰੀ ਆਏ ਇਹ ਪਰਉਪਕਾਰ ਦੇ ਖਾਤਰ ਫਿਰ ਆ ਗਿਆ ਉਹ ਮੁਕਤ ਸੇ ਨਾ ਜੀਵਨ ਦੀ ਲਾਲਸਾ ਨਾ ਮਰਨ ਦਾ ਭੈ ਭਗਤ ਪੀਰ ਜੋ ਪਿਛਲੇ ਜਨਮ ਵਿੱਚ ਮੁਕਤ ਨਹੀਂ ਸੀ ਸਵੈਮ ਕਬੀਰ ਕਹਿੰਦੇ ਨੇ ਕਿ ਪੂਰਵ ਜਨਮ ਹਮ ਤੁਮਰੇ ਸੇਵਕ ਅਬ ਤੋਂ ਮਿਟਿਆ ਨਾ ਜਾਏ हे ਪ੍ਰਭੂ ਸੇਵਕ ਤੇ ਮੈਂ ਪਿਛਲੇ ਜਨਮ ਦੇ ਚ ਵੀ ਤੇਰਾ ਸੀ ਪਰ ਕਰਾਂ ਕੀ ਤੇਰੇ ਤੱਕ ਪਹੁੰਚ ਨਹੀਂ ਸਕਿਆ ਮੈਂ ਰਸਤੇ 'ਚ ਰਹਿ ਗਿਆ ਪਰ ਅਦਕੀ ਮੈਨੂੰ ਰਸਤੇ ਦੇ 'ਚ ਨਾ ਰੱਖੀਂ ਅਬ ਕੀ ਬਾਰ ਬਖਸ਼ ਬੰਦੇ ਕੋ ਬੋਰ ਨਾ ਭੌ ਜਲ ਫੇਰਾ ਅਦਕੀ ਮੈਨੂੰ ਬਖਸ਼ੀਂ ਅਦਕੀ ਕਿਦਰੇ ਮੈਂ ਰਸਤੇ ਦੇ 'ਚ ਨਾ ਰਹਿ ਜਾਵਾਂ ਅਦਕੀ ਮੈਂ ਤੇਰੀ ਮੰਜ਼ਿਲ ਤੇ ਪਹੁੰਚ ਜਾਵਾਂ اس طرح چل چل کے جو پہنچ جاندے نے بھگت کہلاندے نے جو پہنچے ہوئے سن پھر آگئے نے کیوں آگئے نے باقیاں نو بھی پچھائی ہے بس دل مانسک اوسطا ایک کوئی ہے دوہاں کل پرم انند ہے دوہاں دے ہردے نرویر نے سمدرشت نے دوہیں مکت ਉੱਚ ਗਏ ਨੇ ਇੱਕ ਮੁਕਤ ਸੰ ਤੇ ਆ ਗਏ ਨੇ ਇੱਕ ਚੱਲ ਚੱਲ ਕੇ ਮੁਕਤ ਹੋ ਗਏ ਜੋ ਚੱਲ ਚੱਲ ਕੇ ਇਸ ਜੀਵਨ ਦੇ ਜੋਰਾ ਉਸ ਦੇ ਕੋਲ ਹੈ ਮੁਕਤ ਹੋ ਗਿਆ ਭਗਤ تیر ਸਾਈ ਹੈ ਪਰ ਜੋ ਮੁਕਤ ਸੀ ਹੋ ਗਿਆ ਸੀ ਪਿਛਲੇ ਜਨਮ ਵਿੱਚ ਲੇਕਿਨ ਫਿਰ ਆ ਗਿਆ ਫਿਰ ਕਿੰਵਾ ਆ ਜਾਂਦਾ ਹੈ ਸੰਸਾਰ ਦੇ ਵਿੱਚ ਭਈ ਮੈਂ ਮੁਕਤਾਂ ਤੇ ਹੋਰ ਵੀ ਮੁਕਤ ਹੋਵਨ ਆਪ ਮੁਕਤ ਮੁਕਤ ਕਰੇ ਸੰਸਾਰ ਆਪ ਤੇ ਮੁਕਤ ਹੈ ਹੁਣ ਜਗਤ ਨੂੰ ਮੁਕਤ ਕਰਨਾ ਹੈ ਹੋਰ ਜੀਵਾਂ ਨੂੰ ਮੁਕਤ ਕਰਨਾ ਹੈ ਇਹ ਪਰਉਪਕਾਰ ਦੀ ਤੇ ਦਇਆ ਦੀ ਬੜੀ ਪਰਬਲ ਭਾਵਨਾ ਇਹਨਾਂ ਨੂੰ ਜਨਮ ਦੇ ਚ ਲਿਆਉਂਦੇ ਉnde ਜੀਵਨ ਦੀ ਲਾਲਸਾ ਨਹੀਂ ਤੇ ਮਰਨ ਦਾ ਬਹਿ ਨਹੀਂ ਜਨਮ ਮਰਨ ਤੋਂ ਹੋ ਮੈ ਨਹੀਂ ਜਨ ਪਰਪਕਾਰਿ ਆਏ ਮੈਂ ਫਿਰ ਦੋਰਾਮਾ ਜੋ ਚਲ ਚਲ ਕੇ ਪਹੁੰਚੇ ਨੇ ਸਾਧਨਾ ਕਰ ਕਰ ਕੇ ਪਹੁੰਚੇ ਨੇ ਪਰ ਮੁਕਤ ਹੋ ਗਏ ਨੇ અવਤਾਰ ਤੇ ਭਗਤ ਕੋਲ ਮਾਨਸਿਕ ਅਵਸਥਾ ਇੱਕੋ ਹੀ ਹੈ ਇੱਕ ਮੁਕਤ ਸੀ ਫਿਰ ਆ ਗਿਆ ਇੱਕ ਚਲ ਚਲ ਕੇ ਮੁਕਤ ਹੋਇਆ ਤੋ ਦੋਹਾਂ ਦੀ ਮਾਨਸਿਕ ਅਵਸਥਾ ਇੱਕੋ ਹੈ ਇਹ ਭਗਤ ਚਲ ਚਲ ਕੇ ਜੋ ਮੁਕਤ ਹੋ ਗਏ ਨੇ ਇਹਨਾਂ ਦੀ ਬਾਣੀ ਪ੍ਰਮਾਤਮਾ ਦੀ ਬਾਣੀ ਗੁਰੂ ਰਾਮਦਾਸ ਜੀ ਮਹਾਰਾਜ ਤੇ ਅੱਜ ਕਹਿੰਦੇ ਨੇ ਸੁਰ ਨਰ ਤਨ ਕੀ ਬਾਣੀ ਗਾਏ ਕੋਈ ਨਾ ਸਕੇ ਮਿਟਾਈ ਦੇਵੀ ਦੇਵਤੇ ਵੀ ਗਾਏ ਨੇ ਕਰਨਗੇ ਮਲੁਖਾਂ ਦੀ ਤੇ ਗੱਲ ਛੱਡੋ ਇਹ ਮੁਕਤ ਨੇ ਇਸ ਵਾਸਤੇ ਸੇ ਭਗਤਾਂ ਦਾ ਕਲਾਮ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਦਰਜ ਹੋਇਆ ਹੈ ਗੁਰਨਾਨਕ ਦੇ ਬੋਲ ਮੁਕਤ ਬੋਲ ਨੇ ਮੁਕਤ ਕਰਾਂਦੇ ਨੇ ਕਬੀਰ ਰਵਦਾਸ ਦੇ ਬੋਲ ਵੀ ਮੁਕਤ ਨੇ ਮੁਕਤੀ ਦੇਂਦੇ ਪਰ ਇੱਕ ਅਵਤਾਰ ਦੇ ਬੋਲ ਨੇ ਇੱਕ ਭਗਤ ਦੇ ਬੋਲ ਨੇ ਇੱਕ ਮੁਕਤ ਸੀ ਲੇਕਿਨ ਫਿਰ ਆ ਗਏ ਲੋਕਾਂ ਨੂੰ ਮੁਕਤ ਕਰਨ ਲੱਗ ਸੁਣੇ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਇ ਪਠਾਇਆ ਜਹ ਦਇਆ ਵਸ ਹੋ ਕੇ ਫਿਰ ਆ ਗਏ ਨੇ ਅਵਤਾਰ ਪੈਗੰਬਰ ਗੁਰੂ ਲੇਕਿਨ ਚਲ ਚਲ ਕੇ ਮੁਕਤ ਹੋ ਗਏ ਨੇ ਭਗਤ ਨੇ ਇਸਲਾਮ ਨੇ ਵੀ ਵੰਡ ਕੀਤੀ ਹੋਈ ਇਹ ਪੈਗੰਬਰ ਹੈ ਇਹ ਪੀਰ ਸਾਈ ਹੈ ਸਾਡੇ ਰੇਸ਼ ਨੇ ਵੀ ਵੰਦ ਕੀਤੀ ਹੋਈ ਏ ਤੇ అవਤਾਰ ਹੈ ਤੇ भगत ਹੈ ਪਰ ਮੈਂ ਫਿਰ ਅਰਜ਼ ਕਰਾਂ ਕਿਦਰੇ ਐਸਾ ਨਾ ਸਮਝ ਲੈਣਾ ਕਿਦਰੇ ਮਾਨਸਿਕ ਅਵਸਥਾ ਦੇ ਵਿੱਚ ਫਰਕ ਹੈ ਨਹੀਂ ਅਗਰ ਫਰਕ ਹੈ ਤੋ ਇਹ ਮੁਕਤੀ ਨਹੀਂ ਹੈ ਫਰਕ ਨਹੀਂ ਹੈ ਮਾਨਸਿਕ ਅਵਸਥਾ ਇੱਕੋ ਹੀ ਹੈ ਹੁਣ ਮੈਂ ਹੋਰ ਨਾਲ ਮੁਕਾਵਾਂ ਜੈਸੇ ਰਵਦਾਸ ਕਹਿੰਦੇ ਨੇ ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਜੋ ਹੁਣ ਮੇਰੇ ਕੁਲ ਜੀਵਨ ਹੈ ਇਹ ਜਨਮ ਤੁਮਾਰੇ ਲੇਖੇ ਬਹੁਤ ਜਨਮ ਮੈਂ ਵਿਛੜਿਆ ਰਿਹਾ ਕਿਉਂ ਜੀਵਨ ਦਾ ਲਕਸ਼ ਮੈਂ ਕੁਝ ਹੋਰ ਰਖਦਾ ਰਿਹਾ ਪਰ ਇਹ ਜਨਮ ਤੁਮਾਰੇ ਲੇਖੇ ਇਸ ਜੀਵਨ ਨੂੰ ਮੈਂ ਲਕਸ਼ ਬਣਾਇਆ ਹੈ ਤੇਰਾ ਨਾ ਤੂੰ ਹੀ ਮੇਰਾ ਲਕਸ਼ ਹੈ ਇਸ ਜੀਵਨ ਦੀ ਮੰਜ਼ਲ ਤੂੰ ਹੀ ਹੈ ਬਾਕੀ ਜੀਵਨ ਮੈਂ ਮੰਜ਼ਲ ਹੋਰ ਰਖਦਾ ਰਿਆਂ ਠੀਕ ਹੈ ਤੇਰਾ ਨਾਮ ਜਪਦਾ ਰਿਆਂ ਪਰ ਮੰਜ਼ਲ ਕੁਝ ਹੋਰ ਪਰ ਇਹ ਜਨਮ ਤੁਹਾਰੇ ਇਲੈਖ ਹੈ ਇਹ ਜੀਵਨ ਇਹ ਜਨਮ ਹੁਣ ਮੈਂ ਲਕਸ਼ ਰਖਿਆ ਤੂੰ ਤੇਰੇ ਇਲੈਖ ਹੈ ਪਹੁੰਚ ਗਏ ਰਬਦਾਸ ਭਗਤ ਇਹਨਾਂ ਕੋਲ ਵੀ ਉਹੀ ਅਵਸਥਾ ਹੈ ਜੋ ਅਵਤਾਰ ਦੇ ਕੋਲ ਹੁੰਦੀ ਹੈ ਤੇ ਪੀਰਾਂ ਕੋਲ ਵੀ ਉਹੀ ਅਵਸਥਾ ਹੈ ਜੋ ਪੈਗੰਬਰਾਂ ਕੋਲ ਹੁੰਦੀ ਹੈ ਪਰ ਇੱਕ ਚੱਲ ਚੱਲ ਕੇ ਪਹੁੰਚਿਆ ਸਾਧਨਾ ਕਰ ਕਰਕੇ ਪਹੁੰਚਿਆ ਇੱਕ ਪਹੁੰਚਿਆ ਹੋਇਆ ਸੀ ਫਿਰ ਆ ਗਿਆ ਉਮੀਦੇ ਗਲ ਪਕੜ ਵਿੱਚ ਆ ਗਈ ਹੋਵੇਗੀ ਸਾਰਿਆਂ ਦਾ ਲੇਖਾ ਜੋ ਫਾ ਲਿਖਦਾ ਦਾ ਇੱਕ ਸੈਕਿੰਡ ਦੇ ਵਿੱਚ ਅਰਬਾਂ ਖਰਬਾਂ ਜੀਵ ਮਰ ਰਹੇ ਨੇ ਪੈਦਾ ਹੋ ਰਹੇ ਨੇ ਕਿਸ ਤਰ੍ਹਾਂ ਲਿਖਦਾ ਹੋਵੇ ਇੱਕ ਸੈਕਿੰਡ ਦੇ ਵਿੱਚ ਅਰਬਾਂ ਖਰਬਾਂ ਸੂਰਜ ਪੈਦਾ ਹੋ ਰਹੇ ਨੇ ਮਿਟ ਰਹੇ ਨੇ ਗ੍ਰਹਿ ਨੇ ਛਤਰ ਪੈਦਾ ਹੋ ਰਹੇ ਨੇ ਮਿਟ ਰਹੇ ਨੇ ਕਿਸ ਤਰ੍ਹਾਂ ਲਿਖਦਾ ਹੋਵੇ ਬੜਾ ਲੰਬਾ ਚੌੜਾ ਵਸਾਰਾ ਜਿਸ ਪਿੰਡ ਨੂੰ ਹੀ ਲਈਏ ਸਰੀਰ ਨੂੰ ਹੀ ਲਈਏ ਤੇ ਕਹਿੰਦੇ ਨੇ ਕਮ ਸੇ ਕਮ 7 ਕਰੋੜ ਕਿਟਾਣੂ ਤੇ ਇਸ ਦੇ ਅੰਦਰ ਵੀ ਨੇ ਇੱਕ ਮਨੁੱਖ ਦੀ ਮਾਓ 7 ਕਰੋੜ ਜੀਵਾਂ ਦੀ ਮੌਤ ਹੈ ਕਈ ਐਸੇ ਮੁਲਕ ਨੇ ਜਿਨ੍ਹਾਂ ਦੀ ਆਬਾਦੀ 7 ਕਰੋੜ ਨਹੀਂ ਇਹ ਤੇ ਪਿੰਡ ਪੂਰਾ ਬ੍ਰਹਿਮੰਡ ਹੈ